ਜੀ, ਮੈਂ ਤੁਹਾਡਾ ਦੋਸਤ ਸਤਨਾਮ ਅਤੇ ਸਭ ਤੋਂ ਪਹਿਲਾਂ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਤੇ ਅੱਜ ਇੱਕ ਆਪਾਂ ਨਵੇਂ TOPIC 'ਤੇ ਗੱਲ ਕਰਦੇ ਹਾਂ। ਸੋ ਜੋ ਕੱਲ੍ਹ ਤੁਹਾਨੂੰ ਦੱਸਿਆ ਸੀ ਕਿ ਵਾਰਡ ਨੰਬਰ ਬਾਰਾਂ ਤੋਂ ਜੋ ਸੁੱਖੇ ਆਰੇ ਵਾਲਾ ਜੋ ਉਹ ਜਿੱਤੇ ਨੇ, ਸੋ ਤੁਹਾਨੂੰ ਕਲੀਅਰ ਕਰ ਦੇਵਾਂ ਕਿ ਜੋ ਸੁੱਖੇ ਆਰੇ ਵਾਲੇ ਦੇ ਭਰਾ ਨੇ ਵਾਰਡ ਨੰਬਰ ਬਾਰਾਂ ਤੋਂ ਆਮ ਆਦਮੀ ਪਾਰਟੀ ਤੋਂ ਉਹਨਾਂ ਨੇ ਟਿਕਟ ਲਈ ਸੀ, ਉਮੀਦਵਾਰ ਉੱਠੇ ਸੀ। ਸੋ ਉਹਨਾਂ ਦੇ ਭਰਾ ਨਵਿੰਦਰ ਸਿੰਘ ਜੀ ਉਹ ਜਿੱਤੇ ਨੇ ਅਤੇ ਉਹਨਾਂ ਨੇ ਜੋ ਜਿੱਤ ਪ੍ਰਾਪਤ ਕੀਤੀ ਹੈ, ਸੋ ਉਹ ਐਮ ਸੀ ਬਣੇ ਨੇ। ਅਤੇ ਇਸ ਦੇ ਨਾਲ ਹੀ ਵਾਰਡ ਨੰਬਰ ਚਾਰ ਤੋਂ ਬਿਰਸ਼ਾ ਸਿੰਘ ਬਲਟੋਹਾ, ਮੈਂ ਨਾਮ ਮੈਥੋਂ ਗਲਤੀ ਨਾਲ ਬੋਲਿਆ ਗਿਆ ਸੀ, ਸੋ ਬਿਰਸ਼ਾ ਸਿੰਘ ਬਲਟੋਹਾ ਨਹੀਂ, ਉਹ ਬਿਰਸ਼ਾ ਸਿੰਘ ਭਿੰਡਰ ਨੇ ਜੋ ਉਹ ਆਮ ਆਦਮੀ ਪਾਰਟੀ ਤੋਂ ਉਹਨਾਂ ਨੇ ਵੀ ਟਿਕਟ ਲੜੀ ਸੀ, ਸੋ ਉਹ ਵੀ ਜਿੱਤ ਜਿੱਤ ਚੁੱਕੇ ਨੇ। ਸੋ ਜੋ ਇਹ ਦੋ ਜੋ ਉਮੀਦਵਾਰ ਨੇ, ਇਹਨਾਂ ਦੇ ਜੋ ਨਾਮ ਮੈਂ ਕਲੀਅਰ ਕਰਨੇ ਸੀ। ਅਤੇ ਪਹਿਲਾ ਨਾਮ ਹੈਗਾ ਜੋ ਵਾ ਵਾਰਡ ਨੰਬਰ ਬਾਰਾਂ ਤੋਂ ਸੁੱਖੇ ਆਰੇ ਵਾਲੇ ਦੇ ਭਰਾ ਨਵਿੰਦਰ ਸਿੰਘ ਜੀ, ਉਹ ਆਮ ਆਦਮੀ ਪਾਰਟੀ ਤੋਂ ਉਹਨਾਂ ਨੇ ਟਿਕਟ ਲੜੀ ਅਤੇ ਉਹ ਐਮ ਸੀ ਬਣ ਚੁੱਕੇ ਨੇ। ਅਤੇ ਵਾਰਡ ਨੰਬਰ ਚਾਰ ਤੋਂ ਬਿਰਸ਼ਾ ਸਿੰਘ ਬਲਟੋਹਾ, ਮੈਥੋਂ ਗਲਤੀ ਨਾਲ ਨਾਮ ਬੋਲਿਆ ਗਿਆ ਸੀ, ਸੋ ਉਹਨਾਂ ਦਾ ਨਾਮ ਬਿਰਸ਼ਾ ਸਿੰਘ ਭਿੰਡਰ ਹੈ। ਸੋ ਇੱਕ ਮੇਰੇ ਵੀਰ ਦਾ ਜੋ ਕਮੈਂਟ ਆਇਆ ਸੀ, ਉਹਨਾਂ ਨੇ ਕਿਹਾ ਕਿ ਤੁਸੀਂ ਸਪਸ਼ਟੀਕਰਨ ਦਿਓ ਕਿ ਇਹ ਵਿਰਸ਼ਾ ਸਿੰਘ ਭਿੰਡਰ ਇਹਨਾਂ ਦਾ ਨਾਮ ਹੈ, ਜੋ ਆਮ ਆਦਮੀ ਪਾਰਟੀ ਸਰਦੂਲਗੜ੍ਹ ਵਿਖੇ ਜੋ ਦਫ਼ਤਰ ਹੈ ਉਹਨਾਂ ਦੇ ਦਫ਼ਤਰ ਇੰਚਾਰਜ ਨੇ। ਅਤੇ ਇਸ ਦੇ ਨਾਲ ਹੀ ਜੋ ਵਾਰਡ ਨੰਬਰ ਦਸ ਤੋਂ ਜੋ ਆਪਣੇ ਤਰਸੇਮ ਚੰਦ ਭੋਲੀ ਜੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਜੋ ਖੜ੍ਹੇ ਹੋਏ ਸੀ, ਸੋ ਉਹਨਾਂ ਨੂੰ ਵੀ ਟਿਕਟ ਮਿਲੀ ਸੀ। ਅਤੇ ਇਸ ਦੇ ਬਰਾਬਰ ਹੀ ਕਾਂਗਰਸ ਪਾਰਟੀ ਦੇ ਸੁਖਵਿੰਦਰ ਨਾਰਾ ਜੀ, ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਸੀ। ਸੋ ਇਸ ਦੇ ਨਾਲ ਹੀ ਜੋ ਸਾਡੇ ਤਰਸੇਮ ਚੰਦ ਭੋਲੀ ਜੀ ਬਹੁਤ ਹੀ ਸੂਝਵਾਨ ਜੋ ਇਨਸਾਨ ਸੀ, ਜੋ ਹਰ ਕਿਸੇ ਵੀ ਪਾਰਟੀ ਦਾ ਕੋਈ ਵੀ ਬੰਦਾ ਸੀਗਾ, ਜਾਣੀ ਕਿ ਕੋਈ ਵੀ ਕੰਮ ਪੈਂਦਾ ਸੀ ਕਿਸੇ ਨੂੰ ਵੀ, ਉਹ ਹਰ ਵਕਤ ਉਹਦੇ ਦੁੱਖ ਸੁੱਖ ਵਿੱਚ ਆਉਂਦੇ ਜਾਂਦੇ ਸੀ। ਤਾਂ ਉਹਨਾਂ ਨਾਲ ਜੋ ਬਹੁਤ ਹੀ ਜੋ ਮਾੜਾ ਕੰਮ ਹੋਇਆ ਕਿ ਜੋ ਉਹਨਾਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ। ਸੋ ਬਹੁਤ ਹੀ ਜੋ ਕਿ ਇੱਕ ਪਹਿਲਾਂ ਪ੍ਰਧਾਨ ਰਹਿ ਚੁੱਕੇ ਨੇ ਨਗਰ ਪੰਚਾਇਤ ਦੇ, ਸੋ ਬਹੁਤ ਹੀ ਵਧੀਆ ਇਨਸਾਨ ਸੀ। ਚਲੋ ਹੋਰ ਸੀਟ ਚਲੋ ਨਹੀਂ ਮਿਲਣੀ ਸੀ ਤਾਂ ਚਲੋ ਵਾਰਡ ਨੰਬਰ ਦਸ 'ਚੋਂ ਚਲੋ ਜੇ ਤਰਸੇਮ ਚੰਦ ਭੋਲੀ ਜੀ ਜਿੱਤ ਜਾਂਦੇ ਤਾਂ ਸਾਡੇ ਲਈ ਬਹੁਤ ਵੱਡੀ ਸ਼ਹਿਰ ਦੀ ਜਿੱਤ ਸੀ, ਕਿਉਂ ਹਰ ਸ ਹਰ ਇਨਸਾਨ ਦੇ ਨਾਲ ਦੁੱਖ ਸੁੱਖ ਵਿੱਚ ਖੜ੍ਹਦੇ, ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਵੇ, ਉਹਨਾਂ ਨੂੰ ਪਾਰਟੀਬਾਜ਼ੀ ਨਾਲ ਕੋਈ ਵੀ ਮਤਲਬ ਨਹੀਂ। ਬਾਕੀ ਬਹੁਤ ਹੀ ਵਧੀਆ ਸੁਭਾਅ ਦੇ ਜੋ ਇਨਸਾਨ ਸਨ।
ਸੋ ਇਸ ਦੇ ਨਾਲ ਕੀ ਹੁੰਦਾ ਹੈ, ਚਲੋ ਉਹਨਾਂ ਕੋਲ ਆਪਾਂ ਜਾਵਾਂਗੇ, ਕੋਈ ਕੰਮ ਨੂੰ ਨਹੀਂ ਜਵਾਬ ਦਿੰਦੇ, ਪਰ ਫਿਰ ਵੀ ਬੰਦੇ ਦਾ ਜੋ ਹੌਸਲਾ ਟੁੱਟ ਜਾਂਦਾ ਹੈ। ਸੋ ਵਾਰਡ ਵਾਰਡ ਨੰਬਰ ਦਸ ਨੂੰ ਚਾਹੁੰਦਾ ਸੀ ਕਿ ਜੋ ਉਹਨਾਂ ਨੂੰ ਮਾਣ ਬਖਸ਼ਣਾ ਚਾਹੁੰਦਾ ਸੀ। ਵੈਸੇ ਲੱਗਦਾ ਨਹੀਂ ਸੀ ਕਿ ਇਹਨਾਂ ਨੂੰ ਜੋ ਹਾਰ ਜੋ ਇਹਨਾਂ ਦੀ ਹਾਰ ਹੋਵੇਗੀ, ਕਿਉਂਕਿ ਜੋ ਇਹ ਹਰ ਹਰੇਕ ਬੰਦੇ ਦਾ ਕੰਮ ਆਉਂਦੇ ਸੀ, ਚਾਹੇ ਕੋਈ ਅੱਧੀ ਰਾਤ ਨੂੰ ਇਹਨਾਂ ਨੂੰ ਬੁਲਾ ਲੈਂਦਾ ਤਾਂ ਵੀ ਇਹ ਕੰਮ ਆਉਂਦੇ ਸੀ। ਤਰਸੇਮ ਚੰਦ ਭੋਲੀ ਪ੍ਰਧਾਨ ਸਾਹਿਬ। ਸੋ ਤਾਂ ਕਰਕੇ ਜੋ ਬਹੁਤ ਹੀ ਮਾੜਾ ਕੰਮ ਹੋਇਆ ਕਿ ਜੋ ਉਹਨਾਂ ਨੂੰ ਹਾਰ ਜੋ ਉਹਨਾਂ ਨੂੰ ਹਾਰ ਮਿਲੀ ਹੈ। ਸੋ ਜੋ ਪਹਿਲਾਂ ਵੀ ਐਮ ਸੀ ਦੀ ਉਹਨਾਂ ਨੇ ਚੋਣ ਲੜੀ ਸੀ। ਸੋ ਮੈਨੂੰ ਆਪਣੇ ਹਣੀ ਵੀਰ ਜੋ ਡਾਕਟਰ ਆਰੀਆ ਦੇ ਬੇਟਾ ਜੀ ਨੇ, ਉਹਨਾਂ ਨੇ ਵੀ ਮੈਨੂੰ ਸੁਨੇਹਾ ਭੇਜਿਆ ਸੀ ਕਿ ਇਹ ਤੁਸੀਂ ਜੋ ਐਡ ਕਰਨੀ ਹੈ ਉਹਨਾਂ ਦੀ, ਤਾਂ ਮੈਂ ਕੁਝ ਘਰੇ ਮਾਤਾ ਜੀ ਬਿਮਾਰ ਹੋ ਰਹੇ ਸੀ, ਤਾਂ ਕਰਕੇ ਮੈਂ ਨਹੀਂ ਪਹੁੰਚ ਸਕਿਆ ਅਤੇ ਕੁਝ ਹੋਰ ਘਰੇਲੂ ਕੰਮਾਂ ਕਰਕੇ ਨਹੀਂ ਪਹੁੰਚ ਸਕਿਆ। ਵੈਸੇ ਤਾਂ ਮੈਂ ਕਿਸੇ ਦੀ ਐਡ ਕੀਤੀ ਨਹੀਂ, ਮੈਂ ਇੱਥੋਂ ਜੋ ਆਲੂਪੁਰ ਤੋਂ ਮੈਨੂੰ ਅਪਡੇਟ ਮਿਲਦੀ ਸੀਗੀ, ਦੇ ਦਿੰਦੇ ਸੀ, ਆਲੂਪੁਰ ਤੋਂ ਸੀਗੇ ਸਾਡੇ ਕੋਈ ਪੱਤਰਕਾਰ ਸਾਹਿਬਾਨ, ਉਹ ਮੈਨੂੰ ਵੀਡੀਓ ਭੇਜ ਦਿੰਦੇ ਸੀਗੇ, ਦੋ ਤਿੰਨ ਜਣਿਆਂ ਦੀ ਭੇਜੀ ਸੀ, ਉਹ ਮੈਨੂੰ ਸ਼ੋਟ ਲੈ ਕੇ ਭੇਜ ਦਿੰਦੇ ਸੀ ਅਤੇ ਫਿਰ ਮੈਂ ਵੀਡੀਓ ਤਿਆਰ ਕਰਕੇ ਅਤੇ ਮੈਂ ਆਪਣੇ ਚੈਨਲ 'ਤੇ ਚੜ੍ਹਾ ਦਿੰਦਾ ਸੀ। ਉਹਨਾਂ ਨੇ ਮੈਨੂੰ ਕਿਹਾ ਹੋਇਆ ਸੀ, ਦੋ ਤਿੰਨ ਜਣਿਆਂ ਦੀ ਲਾਈ ਸੀ, ਪਰ ਮੈਂ ਖੁਦ ਨਹੀਂ ਕਿਤੇ ਜਾ ਕੇ ਸ਼ੋਟ ਲੈ ਕੇ ਵੀ ਕਿਸੇ ਦੀ ਮੈਂ ਐਡ ਕੀਤੀ। ਅਤੇ ਜਾਂ ਆਪਣੇ ਜੋ ਵਾਰਡ ਨੰਬਰ ਇੱਕ ਤੋਂ ਬੋਗਾ ਐਮ ਸੀ ਜੀ, ਬੋਗਾ ਅੰਕਲ ਜੀ ਨੇ, ਉਹਨਾਂ ਦੇ ਨੂੰਹ ਖੜ੍ਹੇ ਹੋਏ ਸੀ, ਸੁਖਪਾਲ ਕੌਰ ਜੀ, ਉਹਨਾਂ ਨੇ ਮੈਨੂੰ ਇਲੈਕਸ਼ਨ ਕੰਪੇਨ ਵਾਸਤੇ ਬੁਲਾਇਆ ਸੀ ਅਤੇ ਉਹਨਾਂ ਦੀ ਵੀ ਮੈਂ ਜਾਣੀ ਕਿ ਐਡ ਨਹੀਂ ਕਰ ਸਕਿਆ, ਬਸ ਇਕੱਲੀ ਇਲੈਕਸ਼ਨ ਕੰਪੇਨ ਕੀਤੀ ਸੀ, ਕਿਉਂਕਿ ਨਾਲ ਮੇਰਾ ਰੇਹੜੀ ਰੇਹੜੀ ਦਾ ਕੰਮ ਹੈ, ਇਸ ਕਰਕੇ ਮੇਰੇ ਕੋਲ ਟਾਈਮ ਥੋੜ੍ਹਾ ਹੁੰਦਾ, ਤਾਂ ਕਰਕੇ ਮੈਂ ਨਹੀਂ ਪਹੁੰਚ ਸਕਿਆ। ਸੋ ਮੈਂ ਹਣੀ ਵੀਰ ਤੋਂ ਵੀ ਮਾਫੀ ਚਾਹੁੰਦਾ। ਸੋ ਬਹੁਤ ਹੀ ਜੋ ਸਾਡੇ ਸੂਝਵਾਨ ਜੋ ਇਨਸਾਨ ਨੇ, ਸੋ ਬਹੁਤ ਹੀ ਮਾੜਾ ਕੰਮ ਹੋਇਆ ਕਿ ਜੋ ਉਹਨਾਂ ਨੂੰ ਹਾਰ ਮਿਲੀ। ਚਲੋ ਇੱਕ ਸੀਟ, ਚਲੋ ਜੇ ਉਹ ਜਿੱਤ ਜਾਂਦੇ ਤਾਂ ਜੋ ਬਹੁਤ ਵੱਡੀ ਜੋ ਸ਼ਹਿਰ ਦੀ ਵੱਡੀ ਜਿੱਤ ਹੋਣੀ ਸੀ, ਜੋ ਕਾਫੀ ਪੁਰਾਣੇ ਅਤੇ ਸੁਲਝੇ ਹੋਏ ਜੋ ਸਾਡੇ ਇਨਸਾਨ ਸੀ। ਸੋ ਇਹੀ ਮੈਂ ਤੁਹਾਡੇ ਨਾਲ ਜੋ ਗੱਲਬਾਤ ਰੱਖਣੀ ਚਾਹੁੰਦਾ ਸੀ। ਜੇਕਰ ਫਿਰ ਵੀ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ ਤਾਂ ਮੈਂ ਮਾਫੀ ਚਾਹੁੰਦਾ ਕਿਸੇ ਵੀ ਤਰ੍ਹਾਂ ਦੀ। ਬਾਕੀ ਤੁਹਾਨੂੰ ਦੱਸਿਆ ਜੋ ਵਾਰਡ ਨੰਬਰ ਪੰਜ ਤੋਂ, ਵਾਰਡ ਨੰਬਰ ਬਾਰਾਂ ਤੋਂ ਤੁਹਾਨੂੰ ਕਲੀਅਰ ਕਰ ਹੀ ਦਿੱਤਾ, ਜੋ ਸੁੱਖੇ ਆਰੇ ਵਾਲੇ ਜੋ ਕੱਲ੍ਹ ਨਾਮ ਬੋਲਿਆ ਸੀ ਕਿ ਸੁੱਖੇ ਆਰੇ ਵਾਲਾ ਜੋ ਉਹ ਜਿੱਤੇ ਨੇ। ਸੋ ਉਨ ਮੈਂ ਦੱਸ ਦੇਵਾਂ ਕਿ ਜੋ ਸੁੱਖੇ ਆਰੇ ਵਾਲੇ ਦੇ ਜੋ ਭਰਾ ਨੇ ਨਵਿੰਦਰ ਸਿੰਘ, ਉਹ ਵਾਰਡ ਨੰਬਰ ਬਾਰਾਂ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਵਜੋਂ ਉਹਨਾਂ ਨੇ ਜਿੱਤ ਹਾਸਲ ਕੀਤੀ ਹੈ। ਸੋ ਉਹਨਾਂ ਨੂੰ ਨਵਿੰਦਰ ਸਿੰਘ ਨੂੰ ਥੋੜ੍ਹਾ ਜਿਹਾ ਹੋ ਸਕਦਾ ਘੱਟ ਜਾਣਦੇ ਹੋਣ, ਸੁੱਖੇ ਆਰੇ ਵਾਲੇ ਦੇ ਨਾਂ ਤੋਂ ਜ਼ਿਆਦਾ ਜਾਣਦੇ ਨੇ। ਸੋ ਜੋ ਕੱਲ੍ਹ ਲਿਸਟ ਆਈ ਸੀ, ਉਹ ਲਿਸਟ ਦੇ ਵਿੱਚ ਸੁੱਖੇ ਆਰੇ ਵਾਲੇ ਦੇ ਨਾਂ 'ਤੇ ਹੀ ਲਿਸਟ ਆਈ ਸੀ, ਲਿਸਟ ਦੇ ਵਿੱਚ ਨਾਮ ਆਇਆ ਸੀ। ਜੋ ਮਸ਼ਹੂਰ ਨਾਮ ਨੇ ਜਿਹੜੇ ਜਿਹੜੇ ਕੈਂਡੀਡੇਟਾਂ ਦੇ, ਉਹਨਾਂ ਦੇ ਨਾਮ ਹੀ ਕਿਸੇ ਦੇ ਵਾਈਫ ਖੜ੍ਹੇ ਹੋਏ ਸੀ, ਉਹ ਜਿੱਤੇ ਨੇ। ਸੋ ਉਹਨਾਂ ਦੇ ਵਾਈਫ ਦਾ ਨਾਂ ਨਹੀਂ ਜਾਣੀ ਕਿ ਲਿਸਟ ਦੇ ਵਿੱਚ ਪਾਇਆ ਗਿਆ, ਜੋ ਉਹਨਾਂ ਦੇ ਹਸਬੈਂਡ ਦਾ ਨਾਮ ਪਾਇਆ ਗਿਆ। ਜਿਹੜੇ ਜਿਨ੍ਹਾਂ ਨੂੰ ਜਾਣੀ ਕਿ ਜਾਣਦੇ, ਜਿਵੇਂ ਜੱਗੀ ਜੱਫਾ ਸੀ, ਉਹ ਖੁਦ ਖੜ੍ਹੇ ਹੋਏ ਸੀ, ਜਾਂ ਜਗਸੀਰ ਤਾਰੀ ਉਹਨਾਂ ਦੇ ਘਰੋਂ ਖੜ੍ਹੇ ਹੋਏ ਸੀ, ਪਰ ਉਹਨਾਂ ਦਾ ਨਾਮ ਲਿਸਟ ਦੇ ਵਿੱਚ ਪਾਇਆ ਗਿਆ। ਵੈਸੇ ਤਾਂ ਇਲੈਕਸ਼ਨ ਕਮਿਸ਼ਨ ਦੇ ਰਿਪੋਰਟ ਦੇ ਮੁਤਾਬਕ ਹੈਗਾ, ਉਹ ਜਿਹੜੇ ਕੈਂਡੀਡੇਟ ਖੜ੍ਹਾ ਹੋਇਆ ਗਾ ਉਸੇ ਕੈਂਡੀਡੇਟ ਦਾ ਨਾਮ ਆਉਂਦਾ, ਚਾਹੇ ਉਹਨੂੰ ਲੋਕ ਜਾਣਦੇ ਆ ਚਾਹੇ ਨਹੀਂ ਜਾਣਦੇ। ਇਲੈਕਸ਼ਨ ਕਮਿਸ਼ਨ ਦੀ ਜਿਹੜੀ ਰਿਪੋਰਟ ਦੇ ਵਿੱਚ ਉਹ ਉਹੀ ਨਾਮ ਹੀ ਉਹਦੇ ਵਿੱਚ ਦਰਜ ਹੁੰਦੇ ਨੇ। ਅਤੇ ਇਸ ਅਤੇ ਬਾਰਾਂ ਨੰਬਰ ਵਾਰਡ ਨੰਬਰ ਚਾਰ ਤੋਂ ਤੁਹਾਨੂੰ ਮੈਂ ਬਿਰਸ਼ਾ ਸਿੰਘ ਬਲਟੋਹਾ, ਮੈਥੋਂ ਗਲਤੀ ਨਾਲ ਬੋਲਿਆ ਗਿਆ ਸੀ, ਜੋ ਬਿਰਸ਼ਾ ਸਿੰਘ ਬਲਟੋਹਾ ਅਕਾਲੀ ਦਲ ਦੇ ਜੋ ਲੀਡਰ ਨੇ, ਸੋ ਉਹਨਾਂ ਦਾ ਨਾਮ ਮੈਥੋਂ ਗਲਤੀ ਨਾਲ ਬੋਲਿਆ ਗਿਆ ਸੀ। ਸੋ ਇਹ ਬਿਰਸ਼ਾ ਸਿੰਘ ਭਿੰਡਰ ਸੀ, ਭਿੰਡਰ ਅੰਕਲ ਜੀ ਸੀ, ਜੋ ਆਮ ਆਦਮੀ ਪਾਰਟੀ ਦੇ ਉਮੀ ਉਮੀਦਵਾਰ ਵਜੋਂ ਇਹਨਾਂ ਨੇ ਜਿੱਤ ਹਾਸਲ ਕੀਤੀ ਸੀ। ਸੋ ਇਹ ਵਾਰਡ ਨੰਬਰ ਚਾਰ ਤੋਂ ਸੀ। ਸੋ ਇਹ ਦੋ ਟੋਪਿਕਾਂ 'ਤੇ ਤੁਹਾਡੇ ਨਾਲ ਮੈਂ ਗੱਲਬਾਤ ਕਰਨੀ ਸੀ। ਸੋ ਵੈਸੇ ਤਾਂ ਜੋ ਸਾਡੇ ਤਰਸੇਮ ਚੰਦ ਭੋਲੀ ਪ੍ਰਧਾਨ ਸਾਹਿਬ, ਇਹਨਾਂ ਦੇ ਟੋਪਿਕ 'ਤੇ ਅਲੱਗ ਗੱਲਬਾਤ ਕਰਨੀ ਸੀ। ਚਲੋ ਮੈਂ ਸ਼ੋਰਟਕੱਟ ਮੈਂ ਤੁਹਾਡੇ ਨਾਲ ਉਹ ਕੀਤਾ ਮੈਂ, ਕਿਉਂਕਿ ਫਿਰ ਦਰਸ਼ਕ ਵੀਰ ਕਹਿ ਦਿੰਦੇ ਨੇ ਕਿ ਜੋ ਇੱਕੋ ਹੀ ਟੋਪਿਕ 'ਤੇ ਵੀ ਆਪਾਂ ਗੱਲਬਾਤ ਕਰ ਰਹੇ ਹਾਂ, ਵੀ ਇਲੈਕਸ਼ਨ ਤਾਂ ਹੁਣ ਟੱਪ ਗਏ ਨੇ, ਤਾਂ ਕਰਕੇ ਮੈਂ ਸ਼ੋਰਟਕੱਟ ਜੋ ਟੋਪਿਕ 'ਤੇ ਤੁਹਾਡੇ ਨਾਲ ਗੱਲ ਅੱਜ ਸਾਂਝੀ ਰੱਖੀ। ਸੋ ਜਲਦ ਹੀ ਜੋ ਸਾਡੇ ਐਮ ਸੀ ਸਾਹਿਬਾਨ ਜਿੱਤੇ ਨੇ, ਸੋ ਉਹਨਾਂ ਦੀ ਫੋਟੋਆਂ ਦੀ ਮੈਂ ਲਿਸਟ ਲੈ ਕੇ ਆਪਣੀ ਪੋਸਟ ਪਾਈ ਜਾਊਗੀ ਵੀ ਕਿਹੜੇ ਵਾਰਡ 'ਚੋਂ ਕਿਹੜੇ ਐਮ ਸੀ ਦੀ ਜੋ ਫੋਟੋ ਉੱਥੇ ਲੱਗੀ ਹੋਈ ਲਿਸਟ ਦੇ ਵਿੱਚ। ਉਹ ਬਹੁਤ ਜਣਿਆਂ ਨੇ ਸਟੇਟਸ ਲਾ ਰੱਖਿਆ, ਪਰ ਮੈਂ ਵੀ ਸਟੇਟਸ ਉਹ ਕਰਕੇ ਉਦੋਂ ਬਾਅਦ ਪੋਸਟ ਪਾਊਂਗਾ, ਨਾਲੇ ਪਤਾ ਲੱਗ ਜੂਗਾ ਵੀ ਆਹ ਵਾਰਡ ਦੇ ਆਪਣੇ ਐਮ ਸੀ ਨੇ। ਸੋ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸੋ ਇਹ ਵੀ ਕਮੈਂਟਾਂ ਦੇ ਵਿੱਚ ਆ ਰਹੇ ਸੀ, ਜੋ ਤੁਹਾਨੂੰ ਦੱਸਿਆ ਸੁੱਖੇ ਆਰੇ ਵਾਲੇ ਦਾ, ਜੋ ਬੋਹੜ ਅੰਕਲ ਜੀ ਨੇ ਕਾਂਗਰਸ ਪਾਰਟੀ ਤੋਂ, ਉਹਨਾਂ ਦਾ ਵੀ ਕਮੈਂਟ ਆਇਆ, ਅਤੇ ਇੱਕ ਵੀਰਾ ਸਿੰਘ ਜੀ ਨੇ ਜੋ ਟਰੱਕ ਯੂਨੀਅਨ ਦੇ ਵਿੱਚ ਕੰਮ ਕਰਦੇ ਆ, ਚਾਹ ਦਾ ਚਾਹ ਦਾ ਕੰਮ ਉਹਨਾਂ ਦਾ, ਸਰਦੂਲੇ ਵਾਲੇ ਤੋਂ ਨੇ, ਉਹਨਾਂ ਦਾ ਵੀ ਕਮੈਂਟ ਆਇਆ ਕਿ ਵੀਰੇ ਜੋ ਤੁਸੀਂ ਬਲਟੋਹਾ, ਵਿਰਸਾ ਸਿੰਘ ਬਲਟੋਹਾ ਬੋਲਿਆ, ਉਹ ਨਹੀਂ, ਵਿਰਸਾ ਸਿੰਘ ਬਲਟੋਹਾ ਨਹੀਂ, ਵਿਰਸਾ ਸਿੰਘ ਭਿੰਡਰ ਉਹਨਾਂ ਦਾ ਨਾਮ ਹੈ, ਜੋ ਵਾਰਡ ਨੰਬਰ ਚਾਰ ਤੋਂ ਸੀ ਉਮੀਦਵਾਰ। ਅਤੇ ਸੁੱਖੇ ਆਰੇ ਵਾਲਾ ਜੋ ਨਵਿੰਦਰ ਸਿੰਘ, ਉਹ ਇੱਧਰ ਅੰਕਲ ਜੀ ਨੇ ਉਹਨਾਂ ਨੇ ਦੱਸਿਆ ਸੀ ਨਾ, ਆਪਣੇ ਬੋਹੜ ਸਿੰਘ ਅੰਕਲ ਜੀ ਜੋ ਕਾਂਗਰਸ ਪਾਰਟੀ ਦੇ ਆਗੂ ਨੇਗੇ, ਸੋ ਉਹਨਾਂ ਨੇ ਦੱਸਿਆ ਸੀ, ਇੱਕ ਦੋ ਜਣਿਆਂ ਨੇ ਹੋਰ ਵੀ ਦੱਸਿਆ ਸੀ। ਉਹ ਵਿਰਸਾ ਸਿੰਘ ਬਲਟੋਹਾ ਬਾਰੇ ਜੋ ਬਹੁਤ ਜ਼ਿਆਦਾ ਕਮੈਂਟ, ਦੋ ਤਿੰਨ ਮੇਰੇ ਭਰਾਵਾਂ ਦੇ ਕਮੈਂਟ ਆਏ ਸੀ YouTube 'ਤੇ ਅਤੇ Facebook 'ਤੇ, ਤਾਂ ਕਰਕੇ ਮੈਂ ਕਿਹਾ ਚਲੋ ਆਪਾਂ ਕਲੀਅਰ ਕਰ ਦਈਏ। ਬਾਕੀ Facebook 'ਤੇ ਮੈਂ ਪੋਸਟ ਪਾਈ ਵੀ ਸੀ, Facebook, WhatsApp ਸਾਰਿਆਂ 'ਤੇ ਪੋਸਟ ਪੋਸਟ ਪਾਈ ਸੀ ਕਿ ਇਸ ਪੋਸਟ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕੀਤਾ ਜਾਵੇ। ਇਹ ਵੀ ਸਪਸ਼ਟੀਕਰਨ ਦਾ ਮਤਲਬ ਇਹ ਹੈ ਕਿ ਕੱਲ੍ਹ ਨੂੰ ਤੁਸੀਂ ਇਹ ਨਾ ਕਹਿ ਦਿਓ ਜਾਂ ਆਮ ਆਦਮੀ ਪਾਰਟੀ ਦੇ ਜਾਂ ਕਿਸੇ ਦੇ ਵੀ ਇਹ ਗੱਲ ਨਾ ਕਹਿ ਦੇਣ ਕਿ ਬਈ ਸਾਡਾ ਨਾਮ ਸਹੀ ਨਹੀਂ ਬੋਲਿਆ, ਜਿਹੜਾ ਨਾਮ ਹੈਗਾ ਉਹੀ ਬੋਲਿਆ ਕਰੋ। ਤਾਂ ਇਸ ਕਰਕੇ ਮੇਰਾ ਸਪਸ਼ਟੀਕਰਨ ਦੇਣਾ ਜ਼ਰੂਰੀ ਸੀ। ਜੋ ਤੁਸੀਂ ਮੇਰੇ 'ਤੇ ਇੰਨਾ ਵਿਸ਼ਵਾਸ ਕਰਦੇ ਹੋ, ਤਾਂ ਤੁਹਾਡਾ ਸਾਰਿਆਂ ਦਾ ਮੇਰੇ YouTube ਅਤੇ Facebook page 'ਤੇ ਜੁੜਨ ਜੁੜਨ ਲਈ ਬਹੁਤ ਬਹੁਤ ਧੰਨਵਾਦ। ਅਤੇ ਇੱਕ ਤੁਹਾਡੇ ਨਾਲ ਅਪੀਲ ਕਰਦਾ ਹਾਂ ਕਿ ਜਿਵੇਂ ਤੁਸੀਂ Facebook 'ਤੇ ਵੱਧ ਤੋਂ ਵੱਧ ਮੇਰੀ ਵੀਡੀਓ ਦੇਖਦੇ ਹੋ, ਮੈਂ ਜਿਵੇਂ ਸ਼ੇਅਰ ਕਰਦਾ ਗਾ ਗਰੁੱਪਾਂ ਦੇ ਵਿੱਚ, ਉਸੇ ਲੋਟ YouTube 'ਤੇ ਵੀ ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਤਾਂ ਜੋ ਮੇਰਾ ਵੀ ਹੌਸਲਾ ਅਫਜ਼ਾਈ ਹੋ ਸਕੇ, ਜੋ ਇੰਨੀ ਮਿਹਨਤ ਲੱਗਦੀ ਹੈ। ਤਾਂ ਬਹੁਤ ਬਹੁਤ ਤੁਹਾਡੇ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਨਾਲ YouTube ਅਤੇ Facebook 'ਤੇ LIVE ਜੁੜੇ। ਅਗਲੀ ਵੀਡੀਓ ਦੇ ਨਾਲ ਫਿਰ ਮਿਲਦੇ ਹਾਂ। ਧੰਨਵਾਦ ਜੀ।